ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਤੜਾ ਜੀ। ਅੱਜ ਅਸੀਂ ਜਿਸ ਥਾਂ ਤੇ ਖਲੋਤੇ ਹੋਏ ਹਾਂ, ਸਭ ਤੋਂ ਪਹਿਲਾਂ ਮੈਂ ਪਿੰਡ ਦੇ ਬਾਰੇ ਤੁਹਾਨੂੰ ਜਾਣਕਾਰੀ ਦਾਂਗਾ। ਇਹ ਪਿੰਡ ਹੈਗਾ ਜੀ ਪਿੰਡ ਮਕਸੂਦਪੁਰ, ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ, ਤੇ ਜਿੱਥੇ ਅੱਜ ਪਿੰਡ ਮਕਸੂਦਪੁਰ ਦੀਆਂ ਸਮੂਹ ਬੀਬੀਆਂ ਵੱਲੋਂ ਤੀਆਂ ਦਾ ਤਿਉਹਾਰ, ਕਿਉਂਕਿ ਸੌਣ ਮਹੀਨਾ ਚੱਲ ਰਿਹਾ, ਸੌਣ ਮਹੀਨੇ ਨੂੰ ਮੁੱਖ ਰੱਖਦੇ ਹੋਏ ਪਿੰਡ ਮਕਸੂਦਪੁਰ ਦੀਆਂ ਸਮੂਹ ਬੀਬੀਆਂ ਨੇ ਰਲ ਮਿਲ ਕੇ ਇਹ ਤੀਆਂ ਦਾ ਪ੍ਰੋਗਰਾਮ ਜਿਹੜਾ ਮਿਥਿਆ ਹੋਇਆ, ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਪਿੱਛੇ ਤੁਸੀਂ ਬੀਬੀਆਂ ਦੇਖ ਸਕਦੇ ਹੋ, ਪਿੰਡ ਦੀਆਂ ਔਰਤਾਂ ਜਿਹੜੀਆਂ ਨੇ, ਨਾਲ ਆਪਣੇ ਸਰਪੰਚ ਸਾਹਿਬ ਖਲੋਤੇ ਨੇ, ਰਿੱਕੀ ਭਾਜੀ ਖਲੋਤੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਮੈਂਬਰ ਪੰਚਾਇਤ ਖਲੋਤੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡੇ ਪਿੰਡ ਦੇ ਵਿੱਚ ਤੀਆਂ ਦੀਆਂ ਲੱਗੀਆਂ ਨੇ ਰੌਣਕਾਂ, ਕਿੱਦਾਂ ਦਾ ਕਰ ਰਹੇ ਹੋ ਮਹਿਸੂਸ ਤੇ ਮਾੜਾ ਪਾਓ ਚਾਨਣਾ।
ਹਾਂਜੀ, ਅਸੀਂ ਜੀ ਬਹੁਤ ਖੁਸ਼ੀ ਦੇ ਨਾਲ, ਬੜੀ ਖੁਸ਼ੀ ਦੇ ਨਾਲ ਅਸੀਂ ਤਿਉਹਾਰ ਤੀਆਂ ਦਾ ਮਨਾ ਰਹੇ ਹਾਂ। ਧੀਆਂ ਦਾ ਮਤਲਬ ਵੀ ਧੀਆਂ ਨੂੰ ਸਾਰੇ ਹੀ ਯਾਦ ਰੱਖਣ। ਧੀਆਂ ਦਾ ਤਿਉਹਾਰ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਧੀਆਂ ਤੇ ਨੂੰਹਾਂ ਦੇ ਵਿੱਚ ਕੋਈ ਫਰਕ ਨਾ ਹੋਵੇ। ਅਸੀਂ ਹਰ ਸਾਲ ਹੀ ਇਹ ਤੀਆਂ ਦਾ ਤਿਉਹਾਰ ਹਮੇਸ਼ਾ ਹੀ ਮਨਾਉਂਦੇ ਹਨ ਔਰ ਮਨਾਉਂਦੇ ਹੀ ਰਵਾਂਗੇ। ਧੀਆਂ ਦੇ ਤਿਉਹਾਰ ਦਾ ਇਹ ਮਤਲਬ ਇੱਕ ਹੈ ਕਿ ਧੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ। ਇੱਕ ਰਾਜਾ ਹੁੰਦਾ ਸੀ, ਜਿਹੜਾ ਰਾਜਾ ਹੁੰਦਾ ਸੀ ਨਾ, ਉਹ ਹਰ ਸਾਲ ਹੀ ਤੀਆਂ ਦਾ ਤਿਉਹਾਰ ਮਨਾਉਂਦਾ ਸੀ। ਉਹ ਇਸ ਕਰਕੇ ਮਨਾਉਂਦਾ ਸੀ ਕਿ ਉਹ ਹਰ ਸਾਲ ਇੱਕ ਲੜਕੀ ਦੇ ਨਾਲ ਸ਼ਾਦੀ ਕਰਦਾ ਸੀ।
ਬਈ, ਇਹ ਪੁਰਾਣੇ ਸਮੇਂ ਦੀ ਤੁਸੀਂ ਗੱਲ ਕਰ ਰਹੇ ਹੋ ਜੀ।
ਪੁਰਾਣੇ ਸਮੇਂ ਦੀ, ਉਸੇ ਤਰ੍ਹਾਂ ਦੇ ਜਿਹੜਾ ਪੁਰਾਣਾ ਸਮਾਂ ਆ ਰਿਹਾ ਹੈ ਨਾ, ਉਸੇ ਦੀ ਵਜ੍ਹਾ ਦੇ ਕਰਕੇ ਤਿਉਹਾਰ ਮਨਾਇਆ ਜਾ ਰਿਹਾ।
ਉਸੇ ਕਰਕੇ ਇਹ ਤੀਆਂ ਦਾ ਤਿਉਹਾਰ
ਹਾਂ, ਉਸੇ ਕਰਕੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਕਈਆਂ ਨੂੰ ਨਹੀਂ ਪਤਾ, ਕਈਆਂ ਨੂੰ ਇਹ ਕੁਐਸਚਨ ਆਨਸਰ ਦਾ ਨਹੀਂ ਪਤਾ, ਪਰ ਜਿਹੜਾ ਹੁਣ ਸਮਾਂ ਚੱਲ ਰਿਹਾ ਹੈ, ਉਹ ਉਲਟ ਚੱਲ ਰਿਹਾ ਹੈ। ਹੁਣ ਅਸੀਂ ਤੀਆਂ ਦਾ ਤਿਉਹਾਰ ਇਸ ਕਰਕੇ ਮਨਾ ਰਹੇ ਹਾਂ ਕਿ ਧੀਆਂ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਵੇ ਔਰ ਧੀਆਂ ਦੀ ਕਦਰ ਕੀਤੀ ਜਾਵੇ।
ਕਹਿੰਦੇ ਪੇਕੇ ਘਰ ਆਣ ਕੇ ਫਿਰ ਧੀਆਂ ਫਿਰ ਖੁਸ਼ੀ ਦਾ ਪ੍ਰਗਟਾਵਾ ਕਰਦੀਆਂ ਨੇ, ਹੈਂ?
ਬਿਲਕੁਲ ਪ੍ਰਗਟਾਵਾ।
ਸਹੁਰਿਆਂ ਦੇ ਚਲੋ ਵੱਖਰਾ ਹੀ।
ਸਹੁਰਿਆਂ ਦੇ ਘਰ ਤੇ ਕਰਦੀਆਂ ਨੇ ਥੋੜਾ ਬਹੁਤਾ, ਪਰ ਪੇਕਿਆਂ ਦੇ ਘਰ ਆ ਕੇ ਬਹੁਤ ਜ਼ਿਆਦਾ ਕਰਦੀਆਂ ਨੇ। ਕਿਉਂ ਕਿ ਉੱਥੇ ਉਹਨਾਂ ਦਾ ਜਨਮ ਹੋਇਆ ਹੁੰਦਾ ਹੈ, ਉਹ ਜਨਮ ਭੂਮੀ ਹੁੰਦੀ ਹੈ, ਉੱਥੇ ਜੰਮੀਆਂ ਪਲੀਆਂ ਹੁੰਦੀਆਂ ਨੇ। ਇਸ ਕਰਕੇ ਉਹਨਾਂ ਨੂੰ ਧੀਆਂ ਜਿਹੜੀਆਂ ਹਰ ਸਾਲ ਧੀਆਂ ਇਕੱਠੀਆਂ ਹੁੰਦੀਆਂ ਨੇ, ਭੈਣਾਂ ਇਕੱਠੀਆਂ ਹੁੰਦੀਆਂ, ਨੂੰਹਾਂ ਵੀ ਇਕੱਠੀਆਂ ਹੁੰਦੀਆਂ ਨੇ, ਇਸ ਕਰਕੇ ਤਿਉਹਾਰ ਮਨਾਇਆ ਜਾਂਦਾ।
ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਅੱਜ ਦੇ ਦਿਨ ਦੀ ਕਿੰਨੀ ਕੁ ਖੁਸ਼ੀ ਹੈ ਤੁਸੀਂ?
ਅੱਜ ਦੇ ਦਿਨ ਦੀ ਬਹੁਤ ਜ਼ਿਆਦਾ ਖੁਸ਼ੀ, ਮੈਂ ਵੀ ਧੀ ਹੀ ਹਾਂ ਇਸ ਪਿੰਡ ਦੀ।
ਅੱਛਾ, ਇਹ ਧੀ ਹੈ, ਹਾਂ। ਪੇਕਾ ਹੀ ਹੈ ਤੁਹਾਡਾ ਮਤਲਬ
ਮੇਰਾ ਪੇਕਾ ਹੀ ਹੈ। ਔਰ ਇਹ ਜਿਹੜਾ ਇਕੱਠ ਹੋਇਆ ਹੈ ਨਾ, ਸਾਡੀ ਵਜ੍ਹਾ ਨਾਲ ਹੀ ਹੋਇਆ। ਅੱਛਾ। ਮੈਂਬਰ ਪੰਚਾਇਤ, ਸਰਪੰਚ ਔਰ ਸਾਡੇ ਮੈਂਬਰ ਜੋ ਨੇ, ਅਸੀਂ ਉਹਨਾਂ ਦੀ ਵਜ੍ਹਾ ਕਰਕੇ ਇੰਨੀ ਰੌਣਕ ਸਾਡੇ ਹੀ ਸਦਕਾ ਇੱਥੇ ਲੱਗੀ।
ਕਿੰਨੀਆਂ ਕੁ ਬੀਬੀਆਂ ਨੇ ਸ਼ਮੂਲੀਅਤ ਕੀਤੀ ਇਸ ਤੀਆਂ ਦੇ ਤਿਉਹਾਰ?
100 ਕੁ ਬੀਬੀ ਹੋਏਗੀ।
100 ਕੁ ਬੀਬੀ ਲਗਭਗ?
ਹਾਂ, ਬਿਲਕੁਲ, ਬਿਲਕੁਲ।
ਤਾਂ ਕੀ ਕੀ ਪ੍ਰੋਗਰਾਮ ਤੁਹਾਡੇ ਵੱਲੋਂ ਮਿੱਥਿਆ ਗਿਆ ਅੱਜ?
ਇਹ ਗਾਣੇ ਲੱਗ ਰਹੇ ਨੇ, ਬੋਲੀਆਂ ਪਾ ਰਹੇ ਆ। ਅੱਛਾ। ਹਾਂਜੀ।
ਹੋਰ ਇਹਦੇ ਵਿੱਚ ਕੀ ਕੀ ਹੁੰਦਾ?
ਕੀ ਕੀ ਹੁੰਦਾ ਖਾਣ ਪੀਣ ਉਹ ਬੋਲੀਆਂ, ਗਿੱਧਾ, ਭੰਗੜੇ।
ਬੋਲੀਆਂ ਹੁੰਦੀਆਂ ਹੋਰ?
ਹਾਂਜੀ।
ਠੀਕ।
ਉਹਨਾਂ ਨੂੰ ਸਾਰਾ ਇਹਨਾਂ ਦਾ ਸਤਿਕਾਰ ਕਰ ਰਹੇ ਆ। ਇਹਨਾਂ ਨੂੰ ਪੁਰਾਣੇ ਰਿਵਾਜ ਤੇ ਠੂਠੀਆਂ ਦਾ ਪ੍ਰੋਗਰਾਮ, ਅੱਛਾ। ਗਾਨਿਆਂ ਦਾ ਪ੍ਰੋਗਰਾਮ, ਅੱਛਾ ਜੀ। ਚਾਹ ਪਕੌੜਿਆਂ ਦਾ, ਓਕੇ। ਠੰਡਿਆਂ ਦਾ, ਓਕੇ। ਸਾਰਾ ਹੀ।
ਬੀਬੀਆਂ ਦੀ ਖੁਸ਼ੀ ਦੇ ਨਾਲ ਹੀ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਪਿੰਡ ਮਕਸੂਦਪੁਰ ਦੇ ਵਿੱਚ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਰੀਤੀ ਰਿਵਾਜ ਸੀ, ਉਹਦੇ ਹਿਸਾਬ ਨਾਲ ਬੀਬੀਆਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਪੁਰਾਣੇ ਸਮਿਆਂ ਤੋਂ ਇਹ ਦਿਨ ਤਿਉਹਾਰ ਜਿਹੜੇ ਮਨਾਏ ਜਾਂਦੇ ਨੇ। ਇਹ ਮੈਂਬਰ ਪੰਚਾਇਤ ਸੀ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਆਪਾਂ ਹੁਣ ਸਰਪੰਚ ਨੇ ਮੌਜੂਦਾ ਰਿੱਕੀ ਭਾਜੀ, ਉਹ ਖਲੋਤੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਰਿੱਕੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਜੀ?
ਤੇ ਭਾਜੀ, ਅੱਜ ਤੁਹਾਡੇ ਪਿੰਡ 'ਚ ਲੱਗੀਆਂ ਨੇ ਰੌਣਕਾਂ, ਕਿੱਦਾਂ ਦਾ ਲੱਗ ਰਿਹਾ? ਅੱਜ ਭਾਬੀ ਜੀ ਵੀ ਨਾਲ ਤੁਹਾਡੇ ਖਲੋਤੇ ਨੇ, ਅੱਜ ਕਿੱਦਾਂ ਦਾ ਲੱਗ ਰਿਹਾ ਇੱਥੇ ਆਣ ਕੇ ਫਿਰ?
ਮੈਂ ਜਿੰਨੀ ਵੀ ਸੰਗਤ ਇੱਥੇ ਆਈ, ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜਾ ਇੱਕ ਇੱਕ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ। ਔਰ ਜਿਹੜੀਆਂ ਰੌਣਕਾਂ ਲੱਗੀਆਂ ਨੇ ਸਾਉਣ ਦੇ ਮਹੀਨੇ ਦੇ ਵਿੱਚ, ਹਰ ਸਾਲ ਸਾਡੇ ਪਿੰਡ ਪਹਿਲਾਂ ਵੀ ਲੱਗਦੀਆਂ ਰਹੀਆਂ ਤੇ ਹੁਣ ਇਹ ਸਿਹਰਾ ਸਾਡੇ ਸਿਰ ਬੱਝਿਆ ਜੀ। ਇਹ ਬਹੁਤ ਰੌਣਕਾਂ ਲਾਈਆਂ ਸਾਰੀਆਂ, ਮਤਲਬ ਧੀਆਂ ਭੈਣਾਂ ਸਾਰੀਆਂ ਬੈਠੀਆਂ ਇੱਥੇ, ਬੀਬੀਆਂ ਸਾਡੇ ਬਜ਼ੁਰਗ ਬੈਠੇ ਨੇ ਤੇ ਬਹੁਤ ਆਨੰਦ ਮਾਣਦੇ ਨੇ ਤੇ ਸਾਰੇ।
ਰਿੱਕੀ ਭਾਜੀ, ਇੱਕ ਸਵਾਲ ਮੈਂ ਜ਼ਰੂਰ ਤੁਹਾਨੂੰ ਕਰਨਾ ਚਾਹਾਂਗਾ ਕਿ ਇਹ ਤਿਉਹਾਰ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਪਿੰਡ ਦੇ ਵਿੱਚ ਮਨਾਉਂਦਿਆਂ ਨੂੰ ਜਿੱਦਾਂ?
ਲਗਭਗ 6 ਤੋਂ 7 ਸਾਲ ਦੇ ਦਰਮਿਆਨ ਤਾਂ ਮੈਨੂੰ ਆਪ ਨੂੰ ਦੇਖਦਿਆਂ ਨੂੰ ਹੋ ਗਿਆ ਜੀ। ਅੱਛਾ। ਪਹਿਲਾਂ ਤਾਂ ਮੈਨੂੰ ਯਾਦ ਨਹੀਂ ਹੈਗਾ, 6-7 ਸਾਲ ਹੋ ਗਏ।
6-7 ਸਾਲ ਹੋ ਗਏ ਜਿੱਦਾਂ, ਹਾਂ?
ਹਾਂਜੀ, ਹਾਂਜੀ, ਹੁਣ ਹਾਂਜੀ, 6-7 ਸਾਲ ਰੈਗੂਲਰ ਹੀ ਹੋ ਗਏ ਸਾਡੇ ਆਪਾਂ ਨੂੰ ਇੱਥੇ ਮਨਾਉਂਦੇ।
ਠੀਕ ਹੈ।
ਹਾਂਜੀ।
ਚਲੋ ਵਧੀਆ। ਤੇ ਮਿਸਿਸ ਖਲੋਤੇ ਨੇ, ਭਾਬੀ ਜੀ ਖਲੋਤੇ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਭਾਬੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਪਿੰਡ ਮਕਸੂਦਪੁਰ ਸਰਕਾਰੀ ਸਕੂਲ ਹਾਈ 'ਚ ਅਸੀਂ ਆਪਣਾ ਇੰਜੋਏ ਕਰ ਰਹੇ ਹਾਂ। ਸਾਡੇ ਨਾਲ ਸਾਰਿਆਂ ਦਾ ਸਹਿਯੋਗ ਹੋ ਰਿਹਾ ਹੈ ਜੀ। ਅਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹਾਂ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਕਰਾਂਗੇ। ਬਾਕੀ ਜੋ ਸਾਡੇ ਨਾਲ ਸਹਿਯੋਗ ਦੇ ਰਹੇ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਅਸੀਂ ਕਹਿੰਦੇ ਹਾਂ ਕਿ ਸਾਡੇ ਪਿੰਡ ਦੀਆਂ ਜੋ ਲੜਕੀਆਂ ਨੇ, ਇਸੇ ਤਰ੍ਹਾਂ ਹੀ ਖੁਸ਼ ਰਹਿਣ, ਇਸੇ ਤਰ੍ਹਾਂ ਹੀ ਪਿੰਡ ਵਿੱਚ ਆਉਣ, ਇਸੇ ਤਰ੍ਹਾਂ ਹੀ ਉਹਨਾਂ ਦਾ ਮਾਣ ਵਧਾਣ ਅਸੀਂ ਵਧਾਉਂਦੇ ਰਹੀਏ।
ਅੱਜ ਫਿਰ ਬੋਲੀਆਂ ਵੀ ਪਾਈਆਂ ਜਾਣਗੀਆਂ ਤੇ ਗਿੱਧਾ ਵੀ ਪਾਇਆ ਜਾਏਗਾ ਫਿਰ, ਹਨਾ? ਪੂਰੀਆਂ ਧਮਾਲਾਂ ਪੈਣਗੀਆਂ ਮਕਸੂਦਪੁਰ ਨੂੰ ਕਿ ਲਾਗੇ ਲਾਗੇ ਪਿੰਡਾਂ ਨੂੰ ਪਤਾ ਲੱਗ ਜਾਏ ਕਿ ਵਾਕਿਆ ਵੀ ਪਿੰਡ ਮਕਸੂਦਪੁਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਅਸੀਂ ਇਹਨਾਂ ਨਾਲ ਬਹੁਤ ਮਤਲਬ ਵੀ ਖੁਸ਼ ਹਾਂ, ਇਹ ਵੀ ਸਾਡੇ ਨਾਲ ਖੁਸ਼ ਹੈ। ਅਸੀਂ ਇਹਨਾਂ ਦੇ ਤਿਉਹਾਰ ਮਨਾਉਣ ਨਾਲ ਸਾਡੀ ਜਿਹੜੀ ਵੀ ਮਾਣ ਤਾਣ ਹੈ ਸਾਡਾ, ਉਹ ਬਹੁਤ ਜ਼ਿਆਦਾ ਵੱਧ ਗਿਆ ਜੀ।
ਬਿਲਕੁਲ, ਬਿਲਕੁਲ।
ਹਾਂਜੀ।
ਲਗਭਗ ਜਿੱਦਾਂ ਤੁਹਾਡੇ ਹਸਬੈਂਡ ਨੇ ਦੱਸਿਆ ਕਿ 6-7 ਸਾਲ ਹੋ ਗਏ ਸਾਨੂੰ ਤੀਆਂ ਦਾ ਤਿਉਹਾਰ ਮਨਾਉਂਦੇ ਨੂੰ। ਕਾਫੀ ਰੌਣਕਾਂ ਲੱਗਦੀਆਂ ਨੇ ਇਸ ਤੀਆਂ ਦੇ ਤਿਉਹਾਰ ਤੇ। ਮੈਂ ਦੇਖ ਰਿਹਾ ਸੀ ਕਿ ਕਾਫੀ ਰਸ਼ ਜਿਹੜਾ ਪਿੰਡ ਵਾਸੀ ਜਦ ਕਾਫੀ ਇਕੱਠੇ ਹੋਏ ਨੇ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਹੋ ਰਿਹਾ ਜੀ। ਜਿੱਦਾਂ ਵੀ ਅਸੀਂ ਕਹਿ ਰਹੇ ਹਾਂ, ਉਦਾਂ ਹੀ ਹੋ ਰਿਹਾ। ਸਾਡੇ ਨਾਲ ਸਹਿਯੋਗ ਦੇ ਰਹੇ ਨੇ ਬੀਬੀਆਂ, ਭੈਣਾਂ, ਸਾਰੀਆਂ ਮਾਤਾਵਾਂ, ਸਾਰਿਆਂ ਨਾਲ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਅੱਗੇ ਤੋਂ ਵੀ
ਭਾਬੀ ਹੋਣਾਂ ਨੇ ਕਿੰਨੀ ਵਧੀਆ ਗੱਲਬਾਤ ਕੀਤੀ, ਕਹਿੰਦੇ ਗਰਮੀ ਨੂੰ ਕੁਛ ਨਹੀਂ ਅਸੀਂ ਮਹਿਸੂਸ ਕਰਦੇ, ਸਾਨੂੰ ਨੱਚਾਂ ਟੱਪਾਂ ਨਾਲ ਹੀ ਆ ਕਿ ਅਸੀਂ ਨੱਚ ਟੱਪ ਕੇ ਦਿਨ ਤਿਉਹਾਰ ਜਿਹੜੇ ਆ ਖੁਸ਼ੀਆਂ ਨਾਲ ਮਨਾਉਣੇ ਆ। ਇਹ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਮੇਰਾ ਕੀ ਗੱਲ ਦਾ?
ਨਾਂ ਤੇ ਦੱਸ ਦਿਓ।
ਮੇਰਾ ਨਾਂ ਜੋਤੀ ਹੈ ਜੀ।
ਜੋਤੀ ਜੀ, ਅੱਜ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ, ਤੀਆਂ ਦੇ ਤਿਉਹਾਰ ਮਨਾਉਂਦੇ ਤੁਸੀਂ ਮਨਾ ਰਹੇ ਹੋ ਅੱਜ ਪੂਰੀ, ਮਤਲਬ ਕਿ ਐ ਧਮਾਲ ਪਾਉਂਦੇ ਪੂਰੀ।
ਦੇਖੋ ਪੂਰੀ ਧਮਾਲ ਪਾ ਰਹੇ, ਕਿੰਨੇ ਪਸੀਨੋ ਪਸੀਨ ਹੋਏ ਆ ਅਸੀਂ, ਨਹੀਂ ਲੱਗਦੀ ਹੈਗੀ।
ਮਤਲਬ ਉਹ ਤਾਂ ਮਹਿਸੂਸ ਹੀ ਨਹੀਂ ਹੁੰਦਾ ਕਿ ਹਾਂ ਵੀ ਪਸੀਨਾ ਵੀ ਆਇਆ।
ਹਾਂਜੀ, ਹਾਂਜੀ, ਹਾਂਜੀ।
ਤੁਹਾਨੂੰ ਬੋਲ ਬੋਲ ਕੇ ਆਈ ਜਾਂਦਾ।
ਨਹੀਂ, ਸਾਨੂੰ ਨੱਚ ਕੇ ਵੀ ਆਈ ਜਾਂਦਾ, ਪਰ ਅਸੀਂ ਤਾਂ ਵੀ ਨਹੀਂ ਮਹਿਸੂਸ ਕਰਦੇ ਪਸੀਨਾ।
ਇੰਜੋਇਮੈਂਟ ਕਰਨਾ।
ਹਾਂਜੀ, ਫੁੱਲ ਇੰਜੋਇਮੈਂਟ ਕਰ ਰਹੇ ਹਾਂ ਜੀ।
ਇਹਨਾਂ ਤਾਂ ਕਹਿ ਤਾ, ਜਿਹੜੀ ਗੱਲ ਕਹਿ ਤੀ ਤੁਸੀਂ ਸੁਣ ਵੀ ਲਈ ਤੇ ਅੱਖੀਂ ਦੇਖ ਵੀ ਲਈ। ਤੇ ਅੱਜ ਪਿੰਡ ਮਕਸੂਦਪੁਰ ਦੇ ਵਿੱਚ ਖੜੇ ਆ, ਜਿੱਥੇ 6 ਸਾਲ ਹੋ ਗਏ ਇਹਨਾਂ ਨੂੰ ਸਾਰਿਆਂ ਨੂੰ, ਜਿੱਦਾਂ ਹੁਣ ਸਰਪੰਚ ਸਾਹਿਬ ਨੇ ਤਾਂ ਦੱਸਿਆ ਕਿ 6 ਸਾਲ ਹੋ ਗਏ ਸਾਨੂੰ ਤੀਆਂ ਦਾ ਤਿਉਹਾਰ ਇਸੇ ਹੀ ਗਰਾਊਂਡ ਦੇ ਵਿੱਚ ਮਨਾਉਂਦੇ ਆ। ਦੂਸਰੀ ਗੱਲ ਇਹ ਕਿ ਅੱਜ ਤੀਆਂ ਦਾ ਤਿਉਹਾਰ ਤੁਹਾਡੇ ਪਿੰਡ 'ਚ ਲੱਗੀਆਂ ਰੌਣਕਾਂ ਦਾ ਕਿੱਦਾਂ ਦਾ ਕਰ ਰਹੇ ਆ ਮਹਿਸੂਸ, ਕਿੱਦਾਂ ਦਾ ਫੀਲ ਹੋ ਰਿਹਾ ਤੁਸੀਂ? ਪੇਕੇ ਆ ਤੁਹਾਡੇ, ਸਹੁਰੇ?
ਹਾਂਜੀ, ਨਹੀਂ, ਮੇਰੇ ਪੇਕਾ ਪਿੰਡ ਹੈ। ਮੈਨੂੰ ਬਹੁਤ ਵਧੀਆ ਲੱਗਦਾ ਪਿਆ, ਸਾਰੇ ਇਕੱਠੇ ਹੋਏ ਨੇ। ਚਲੋ, ਸਾਰਿਆਂ ਨੂੰ ਆਪਾਂ ਦੇਖਦੇ ਪਏ ਆਂ ਬੜੇ ਟਾਈਮ ਬਾਅਦ। ਮੈਂ ਤੇ ਕੁਛ ਮਤਲਬ ਇਦਾਂ ਦੇ ਨੇ ਆਂਟੀ ਵਗੈਰਾ ਜਿਨ੍ਹਾਂ ਨੂੰ ਮੈਂ ਬਹੁਤ ਟਾਈਮ ਬਾਅਦ ਦੇਖਿਆ।
ਤੁਸੀਂ ਬਾਹਰੋਂ ਆਏ?
ਨਹੀਂ, ਨਹੀਂ।
ਅੱਛਾ, ਲੋਕਲ।
ਇਹ ਲੋਕਲ ਹੀ ਹਾਂ ਮੈਂ, ਹਾਂਜੀ।
ਤੁਹਾਡਾ ਪੇਕਾ ਵਾ, ਹਨਾ?
ਹਾਂਜੀ, ਮੇਰਾ ਪੇਕਾ।
ਪੇਕਿਆਂ ਦੇ ਆਣ ਕੇ ਲਾਂਦੇ ਫਿਰ ਰੌਣਕਾਂ ਪੂਰੀਆਂ।
ਹਾਂਜੀ, ਹਾਂਜੀ।
ਅੱਜ ਵੀ ਰੌਣਕਾਂ ਪੂਰੀਆਂ?
ਹਾਂਜੀ, ਬਿਲਕੁਲ ਪੂਰੀਆਂ ਰੌਣਕਾਂ ਨੇ।
ਠੀਕ ਹੈ, ਠੀਕ ਹੈ। ਵੇਖੋ ਜੀ, ਆਹ ਸਾਡੀ ਭੈਣ ਆ ਜਿਹਨੇ ਪੇਕਿਆਂ ਦੇ ਆਣ ਕੇ ਕਹਿੰਦੀ ਜੀ ਪੂਰੀ ਇੰਜੋਇਮੈਂਟ ਕੀਤਾ। ਚਲੋ, ਸਹੁਰਿਆਂ ਦੇ ਘਰ ਜਾ ਕੇ ਧੀਆਂ ਕੰਮ ਵੀ ਕਰਦੀਆਂ, ਸਭ ਕੁਝ ਕਰਨਾ ਪੈਂਦਾ, ਪਰ ਪੇਕਿਆਂ ਦੇ ਘਰ ਆਣ ਕੇ ਵਧੀਆ ਮਹਿਸੂਸ ਹੁੰਦਾ ਹਨਾ, ਜਿੱਥੇ ਜੰਮੇ ਪਲੇ ਆਪਾਂ।
ਬਿਲਕੁਲ।
ਠੀਕ ਹੈ ਜੀ। ਤੇ ਆਪਾਂ ਹੋਰ ਵੀ ਗੱਲਬਾਤ ਕਰਦੇ ਆਂ। ਇਹ ਆਪਾਂ ਮਾਤਾ, ਹਾਂ, ਮੈਂਬਰ ਪੰਚਾਇਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਤੁਹਾਡੇ ਪਿੰਡ ਦੇ ਵਿੱਚ ਕਹਿੰਦੇ ਜੀ ਪੂਰਾ ਐਨ ਪੂਰਾ ਸਿਰਾ ਹੀ ਹੋਇਆ ਪਿਆ ਵਾ, ਕਿੱਦਾਂ ਦਾ ਲੱਗ ਰਿਹਾ, ਮਹਿਸੂਸ ਕਰ ਰਿਹਾ ਤੀਆਂ ਦਾ ਤਿਉਹਾਰ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਵਧੀਆ ਲੱਗ ਰਿਹਾ। ਤੁਸੀਂ ਵੀ ਅੱਜ ਇੱਥੇ ਪੂਰਾ ਇੰਜੋਇਮੈਂਟ ਕਰ ਰਹੇ ਹੋ ਬੱਚਿਆਂ ਦੇ ਨਾਲ, ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਸਨ ਮੈਂਬਰ ਪੰਚਾਇਤ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਇਹ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਗਰਮੀ ਤੇ ਨਹੀਂ ਲੱਗਦੀ?
ਨਹੀਂ, ਬਹੁਤ ਲੱਗਣ ਡਈ।
ਨਹੀਂ, ਗਰਮੀ ਲੱਗਦੀ, ਫਿਰ ਕੁੜੀਆਂ ਕਹਿੰਦੀਆਂ ਸਾਨੂੰ ਤੇ ਲੱਗਦੀ ਨਹੀਂ, ਤੁਹਾਨੂੰ ਬੈਠੇ ਬੈਠੇ ਲੱਗੀ ਜਾਂਦੀ।
ਹੋਰ।
ਉਹ ਤੁਹਾਨੂੰ ਨੱਚ ਨੱਚ ਕੇ ਨਹੀਂ ਲੱਗਣ ਤੇ ਤੁਹਾਨੂੰ ਬੈਠੇ ਬੈਠੇ ਲੱਗੀ ਜਾਂਦੀ। ਚਲੋ ਵਧੀਆ। ਇਹ ਨੱਚ ਟੱਪ ਕੇ ਦਿਨ ਤਿਉਹਾਰ ਜਿਹੜੇ ਮਨਾਉਣੇ ਚਾਹੀਦੇ, ਭਾਵੇਂ ਗਰਮੀ ਜਿੰਨੀ ਮਰਜ਼ੀ ਹੋਵੇ।
ਹਾਂਜੀ, ਬਹੁਤ ਖੁਸ਼ੀ ਹੈ ਜੀ ਅੱਜ ਦੇ ਦਿਨ।
ਪੂਰੀ ਇੰਜੋਇਮੈਂਟ ਕਰਨਾ।
ਹਾਂਜੀ, ਪੂਰੀ ਜੀ।
ਠੀਕ, ਸਰਪੰਚ ਸਾਹਿਬ ਵੀ ਨਾਲ ਖੜੇ ਨੇ ਤੁਹਾਡੇ ਨਾਲ।
ਹਾਂਜੀ, ਹਾਂਜੀ, ਹਾਂਜੀ।
ਚਲੋ ਵਧੀਆ, ਵਧੀਆ, ਵਧੀਆ। ਚਲੋ ਜੀ, ਆਪਾਂ ਹੋਰ ਵੀ ਭੈਣ ਜੀ ਹੋਣਾਂ ਨਾਲ ਗੱਲਬਾਤ ਕਰਦੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਹਾਲ ਹੈ?
ਬਹੁਤ ਵਧੀਆ।
ਪੂਰਾ ਇੰਜੋਇਮੈਂਟ ਕਰ ਰਹੇ ਹੋ?
ਹਾਂਜੀ, ਫੁੱਲ।
ਤੀਆਂ ਦਾ ਤਿਉਹਾਰ ਮਨਾ ਰਹੇ ਹੋ ਪੂਰਾ ਧੂਮ ਧਾਮ?
ਹਾਂਜੀ, ਵਧੀਆ, ਵਧੀਆ।
ਪੇਕੇ ਆ ਜਾਂ?
ਇਹ ਮੇਰੇ ਸਹੁਰੇ ਆ।
ਸਹੁਰੇ?
ਹਾਂਜੀ।
ਕਿੱਦਾਂ ਦਾ ਲੱਗ ਰਿਹਾ ਇੱਥੇ, ਜਿੱਦਾਂ ਹੁਣ ਤੁਸੀਂ ਨੱਚ ਟੱਪ ਕੇ ਤੀਆਂ ਦਾ ਤਿਉਹਾਰ ਮਨਾ ਰਹੇ ਹੋ ਜਿੱਦਾਂ?
ਬਹੁਤ ਵਧੀਆ, ਸਾਰੇ ਜਣੇ ਇਕੱਠੇ ਹੋਏ ਆ, ਖੁਸ਼ੀਆਂ ਸਾਂਝੀਆਂ ਕਰਦੇ ਪਏ ਆ।
ਜੇ ਗੱਲ ਕਰੀਏ, ਇਦਾਂ ਦੀਆਂ ਰੌਣਕਾਂ ਕਦੇ ਕਦਾਈ ਸਬੱਬੀ ਮੇਲੇ ਹੁੰਦੇ ਆ ਹਨਾ, ਜਿਹੜੀ ਇਦਾਂ ਦੀਆਂ ਰੌਣਕਾਂ ਕਦੀ ਕਦਾਈ ਲੱਭਦੀਆਂ ਹਨਾ।
ਅਸੀਂ ਤਾਂ ਉਡੀਕਦੇ ਆਂ ਇਸ ਟਾਈਮ ਨੂੰ, ਸਾਲ ਬਾਅਦ ਇਹ ਟਾਈਮ ਆਂਦਾ ਆ, ਸਾਰੇ ਜਣੇ ਇਕੱਠੇ, ਉੱਦਾਂ ਕਿੱਥੇ ਇਕੱਠੇ ਹੋਣਾ ਸੀ।
ਸਹੇਲੀਆਂ ਇਕੱਠੀਆਂ ਹੋ ਕੇ ਨੱਚ ਟੱਪ ਰਹੀਆਂ ਹਨਾ।
ਬਸ ਬਸ, ਬਹੁਤ ਵਧੀਆ ਆ, ਵਿਚਾਰ ਸਾਂਝੇ ਹੋ ਰਹੇ ਆ, ਹਾਂਜੀ।
ਠੀਕ ਹੈ, ਚਲੋ ਠੀਕ ਹੈ ਭੈਣ ਜੀ।